ਬਾਈ ਜੀ, ਜਿਹੜਾ ਇਹ ਬੱਚਾ ਬਹੁਤ ਦੁਖਦਾਈ ਘਟਨਾ ਵਾਪਰੀ ਆ ਪਿੰਡ ਢਪਾਲੀ ਦੇ ਵਿੱਚ, ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਪਤੰਗ ਦੇ ਕਾਰਨ ਸਾਡੇ ਵਿਚਕਾਰ ਅੱਜ ਨਹੀਂ ਰਿਹਾ ਤੇ ਮਤਲਬ ਕਿ ਕੀ ਕਾਰਨ ਵਾਪਰਿਆ ਇਹ ਸਾਰਾ?
ਉਹ ਬਾਈ ਜੀ, ਇਹ ਗੱਲ ਹੋਈ, ਉਹ ਗਿਆ ਸੀਗਾ ਪਤੰਗ ਲੁੱਟਣ, ਉਹਦੀ ਉਮਰ ਹੈਗੀ ਆ 13 ਸਾਲ। ਉਹ ਕਹਿੰਦਾ ਮੈਂ ਪਤੰਗ ਲੁੱਟਣ ਜਾਣਾ, ਉਹਦੀ ਮਾਂ ਨੇ ਰੋਕਿਆ। ਜਦੋਂ ਉਹਦੀ ਮਾਂ ਨੇ ਰੋਕਿਆ, ਦੁਬਾਰੇ ਫੇਰ ਘਰੇ ਆ ਕੇ ਫੇਰ ਮੁੜ ਗਿਆ। ਸ਼ਾਮ ਨੂੰ ਉਹ ਝਕੋਨੀ ਦੇ ਕੇ ਫੇਰ ਉਹਨੂੰ ਪਤਾ ਸੀ ਵੀ ਫਲਾਣੇ ਥਾਂ ਪਤੰਗ ਆ, ਮੈਂ ਉਹ ਚੱਕ ਕੇ ਲਿਆਉਣਾ। ਉਹ ਚੱਕਣ ਗਿਆ ਤਾਂ ਉੱਥੇ ਹੀ ਮੰਨ ਲਓ ਉਹਦਾ ਹੋ ਗਈ ਘਟਨਾ ਵਾਪਰ ਗਈ ਉੱਥੇ ਹੀ। ਉਦੋਂ ਬਾਅਦ ਚ ਅਸੀਂ ਸਾਰੀ ਰਾਤ ਭਾਲਦੇ ਰਹੇ। ਸਾਰੀ ਰਾਤ ਭਾਲ ਭਾਲ ਕੇ ਜਦੋਂ ਹੰਭ ਗਏ ਅਸੀਂ, ਉਦੋਂ ਬਾਅਦ ਚ ਅਸੀਂ ਸੁਬਾਹ ਫੇਰ ਭਾਲਣ ਲੱਗ ਗਏ। ਸਾਡੇ ਪਿੰਡ ਵਿੱਚ ਘਰਾਂ ਕੋਲੋਂ ਦੋ ਮੇਰੇ ਭਰਾ, ਜਿਵੇਂ ਚਾਚੇ ਤਾਏ ਦੇ ਮੁੰਡੇ ਲਾ ਲਓ, ਉਹ ਕੁਦਰਤੀ ਉੱਥੇ ਖੜ ਗਏ, ਕਹਿੰਦੇ ਵੀ ਆਹ ਤਾਰ ਟੁੱਟੀ ਵੀ ਆ ਯਾਰ, ਇਹ ਕਿਵੇਂ ਟੁੱਟ ਗਈ? ਉਹ ਜਦੋਂ ਤਾਰ ਟੁੱਟੀ ਨੂੰ ਦੇਖ ਕੇ ਉਦੋਂ ਬਾਅਦ ਚ ਉਹਨਾਂ ਨੇ ਥੋੜਾ ਜਿਹਾ ਗਾਹਾਂ ਜਾ ਕੇ ਦੇਖਿਆ ਤਾਂ ਮੇਰੇ ਬੱਚੇ ਦੇ ਉੱਤੇ ਉਹ ਪਿੱਲਰ ਡਿੱਗਿਆ ਵਾ ਸੀ, ਮੰਨ ਲਾ ਜਿਹਨੂੰ ਕੌਲਾ ਕਹਿ ਦਿੰਦੇ ਆ। ਉਹ ਜਦੋਂ ਉਹ ਡਿੱਗਿਆ ਵਾ ਸੀਗਾ ਤੇ ਉਹਦੇ ਵਿੱਚ ਮੇਰੇ ਬੱਚੇ ਦਾ ਤੁਸੀਂ ਵੀਡੀਓ ਦੇਖੀ ਆ ਵੀ ਇਕੱਲਾ ਹੱਥ ਤੇ ਥੋੜਾ ਜਿਹਾ ਕੋਟ ਹੀ ਦਿੰਦਾ। ਜਦੋਂ
ਤੇ ਬਾਈ ਜੀ, ਕਿੰਨੇ ਬੱਚੇ ਨੇ ਤੁਹਾਡੇ?
ਸਾਡੇ ਬੱਚੇ ਦੋ ਆ ਜੀ।
ਤੁਸੀਂ ਕੀ ਕੰਮ ਕਰਦੇ ਹੋ ਆਪ
ਮੈਂ ਮਜ਼ਦੂਰੀ ਕਰਦਾ ਬਾਈ।
ਤੇ ਮਤਲਬ ਕਿ ਉਦੋਂ ਛੋਟਾ ਬੱਚਾ ਜਿਹੜਾ, ਇਹ ਕਿਹੜੀ ਕਲਾਸ ਦੇ ਵਿੱਚ ਪੜ੍ਹਦਾ ਹੈ?
ਇਹ ਪੰਜਵੀਂ ਕਲਾਸ ਚ ਪੜ੍ਹਦਾ ਜੀ।
ਤੇ ਮਜ਼ਦੂਰੀ ਕਰਕੇ ਹੀ ਬੱਚਿਆਂ ਦਾ ਮਤਲਬ ਕਿ ਜਿਹੜਾ
ਹਾਂ, ਮਜ਼ਦੂਰੀ, ਅਸੀਂ ਦੋਨੇ ਮੰਨ ਲਾ ਦੋਨੇ ਜੀ ਮਜ਼ਦੂਰ
ਪਹਿਲਾਂ ਵੀ ਪਤੰਗ ਵਗੈਰਾ ਚੜਾ ਲੈਂਦੇ ਸੀ ਕਿ ਜਾਂ?
ਪਤੰਗ ਹਾਂ ਚੜਾਉਂਦੇ ਤਾਂ ਰਹਿੰਦੇ ਸੀ, ਤੁਹਾਨੂੰ ਬੱਚਿਆਂ ਦਾ ਪਤਾ ਹੀ ਹੈ ਜੀ, ਬੱਚੇ ਹਟਦੇ ਤਾਂ ਹੈ ਨਹੀਂ। ਸਾਡੇ ਮੰਡੀ ਆ, ਬਹੁਤ ਖੁੱਲੀ ਆ ਮੰਡੀ, ਵੀ ਉਹਦੇ ਵਿੱਚ ਕਹਿ ਦਿੰਦੇ ਸੀ ਵੀ ਕੋਠਿਆਂ ਤੇ ਨਾ ਚੜੋ ਪੁੱਤ, ਜੇ 10 ਮਿੰਟ ਚੜਾਉਣਾ ਤਾਂ ਉੱਥੇ ਚੜਾ ਲਓ। ਉਦੋਂ ਬਾਅਦ ਚ ਕਹਿੰਦੇ ਸਕੂਲ ਜਾ ਵਾ, ਟਿਊਸ਼ਨ ਤੇ ਜਾ ਵੜਿਓ। ਜਦੋਂ ਟਿਊਸ਼ਨ ਤੇ ਜਾ ਵੜਦੇ ਸੀਗੇ, ਜਦੋਂ ਜਿਹੜੀ ਇਹ ਘਟਨਾ ਹੋਈ ਆ ਅੱਧੇ ਤਾਂ ਬੱਚਾ ਮੇਰਾ ਟਿਊਸ਼ਨ ਤੇ ਵੀ ਨਹੀਂ ਗਿਆ।
ਅੱਛਾ, ਉਸ ਦਿਨ ਟਿਊਸ਼ਨ ਤੇ ਵੀ ਨਹੀਂ ਗਏ?
ਹਾਂ।
ਤੁਸੀਂ ਆਪ ਖੁਦ ਉਸ ਟਾਈਮ ਘਰੇ ਹੀ ਸੀਗੇ ਜਾਂ ਜਦੋਂ ਘਰੋਂ ਜਾਂਦਾਗਾ?
ਹਾਂ, ਮੈਂ ਘਰੇ ਸੀ। ਹਾਂ, ਘਰੇ ਸੀਗਾ ਮੈਂ।
ਰੋਕਿਆ ਤੁਸੀਂ ਬਾਹਰ ਜਾਣ ਤੋਂ?
ਅਸੀਂ ਮੰਨ ਲਓ ਵੀ ਮੈਂ ਜਦੋਂ ਆਖਿਆ, ਮੈਂ ਕਿਹਾ ਵੀ ਪੁੱਤ ਹੁਣ ਬਹੁਤ ਟਾਈਮ ਹੋ ਗਿਆ, ਤੈਨੂੰ ਮੈਂ ਵੀ ਪਤੰਗ ਲਿਆ ਕੇ ਦਿੱਤਾ ਗਾ, ਵੀ ਚੱਲ ਤੂੰ ਬਹਿ ਜਾ, ਟਿਕ ਜਾ। ਉਹ ਰਾਹ 'ਚ ਡਿੱਗਿਆ ਪਿਆ ਸੀ, ਜਿਨ੍ਹਾਂ ਦੇ ਮੈਂ ਕੰਮ ਕਰਦਾ ਉਹਨਾਂ ਦੇ ਮੰਨ ਲਾ ਵੀ ਉੱਥੇ ਹਵਾ ਨਾਲ ਆ ਕੇ ਡਿੱਗ ਪੈਂਦੇ ਆ ਪਤੰਗ ਪਤੰਗ। ਉਹ ਮੈਂ ਕਹਿੰਦਾ ਚੱਲ ਕੂਣੀ ਜਵਾਕਾਂ ਨੂੰ ਮੈਂ ਰਾਹ 'ਚ ਵੀ ਫੜਾ ਦਿੰਨਾ ਗਾ। ਉਹਦੇ ਕੁਦਰਤੀ ਮੰਡੀ 'ਚ ਇਹ ਫਿਰਦਾ ਸੀਗਾ। ਇਹਨੇ ਕੀ ਕਰਿਆ, ਕਹਿੰਦਾ ਚੱਲ ਡੈਡੀ ਆ ਵੀ ਚੱਲ ਵਧੀਆ ਕਰਿਆ ਵੀ ਮੈਨੂੰ ਪਤੰਗ ਲਿਆ ਤਾ। ਤੇ ਚੱਲ ਮੈਂ ਘਰੇ ਆ ਗਿਆ। ਜਦੋਂ ਮੈਂ ਘਰੇ ਆ ਗਿਆ 2:47 ਹੋਈ ਸੀ, 1:47 ਹੋਈ ਸੀ। ਚੱਲ ਉਦੋਂ ਬਾਅਦ ਚ ਫਿਰ ਇਹ ਪਤੰਗ ਪਤੰਗ ਚੜਾਉਣ ਜਾ ਵੜਿਆ।
ਮੈਂ ਹਾਕਾਂ ਹੂਕਾਂ ਵੀ ਬਾਅਦ ਚ ਸ਼ਾਮ ਨੂੰ ਮਾਰੀਆਂ ਮੰਨ ਲਾ। ਜਦੋਂ ਮੈਂ ਹਾਕਾਂ ਹੂਕਾਂ ਮਾਰੀਆਂ, ਇਹਨੇ ਮੇਰੀਆਂ ਸੁਣੀਆਂ ਨਹੀਂ। ਫਿਰ ਮੈਂ ਆਪਦੇ ਘਰਾਂ ਵਾਲੇ ਨੂੰ ਆਖਿਆ ਵੀ ਮੈਂ ਰੋਟੀ ਖਾਣੀ ਆ। ਅੱਗੇ ਕਿਸੇ ਸਾਰਾ ਪਰਿਵਾਰ ਮੰਨ ਲਾ ਇਕੱਠੇ ਬਹਿ ਕੇ ਰੋਟੀ ਖਾਂਦੇ ਆ। ਉਹ ਆਪਦੀ ਮਾਂ ਨੂੰ ਕਹਿੰਦਾ, ਕਹਿੰਦਾ ਵੀ ਚੱਲ ਮੈਂ ਆ ਗਿਆ। ਜਦੋਂ ਕਹਿੰਦਾ ਚੱਲ ਮੈਂ ਆ ਗਿਆ, ਮੈਂ ਕਿਹਾ ਵੀ ਮੈਨੂੰ ਰੋਟੀ ਫੜਾ ਦਿਓ। ਮੈਂ ਰੋਟੀ ਖਾ ਕੇ ਆਪਦਾ ਮੋਬਾਈਲ ਦੇਖਣ ਲੱਗ ਗਿਆ ਅੰਦਰ। ਮੈਨੂੰ ਪਤਾ ਸੀ ਕਿ ਵੀ ਚੱਲ ਆ ਜਾਂਦਾ, ਅੱਗੇ ਵੀ ਖੜ ਜਾਂਦਾ ਕਿਸੇ ਕੋਲ। ਫਿਰ ਸਾਨੂੰ ਪਤਾ ਲੱਗਿਆ ਵੀ ਜਦੋਂ ਵੀ ਉਹ ਤਾਂ ਆਇਆ ਹੀ ਨਹੀਂ ਘਰੇ। ਬਸ ਫਿਰ ਸਾਡੀ ਉਡੀਕ ਹੀ ਰਹਿ ਗਈ ਉਹਦੇ।
ਤੇ ਸੰਦੀਪ ਜੀ, ਇਹ ਪਰਿਵਾਰ ਦਾ ਤੁਸੀਂ ਦਿਖਾ ਦਿਓ ਵੀ ਮਜ਼ਦੂਰ ਪਰਿਵਾਰ ਆ ਤੇ ਇਹਨਾਂ ਦੀ ਜਿਹੜੀ ਹੈਗੀ ਆ ਮਦਦ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ
ਕੂੜਾ ਕਰਦੇ ਚਾਰ ਪੰਜ ਘਰਾਂ ਦੇ ਕੂੜਾ ਕਰਦੇ ਹੈ, ਇਹ ਵੀ ਦੱਸ ਦਿਓ।
ਵੀ ਆਪੋ ਆਪਣਾ ਜਿਹੜਾ ਹੈਗਾ ਮਜ਼ਦੂਰੀ ਦਾ ਕੰਮ ਕਰਕੇ ਜਿਹੜਾ ਬੱਚੇ ਪਾਲ ਰਹੇ ਸੀਗੇ ਤੇ ਉਹਦੇ ਦੌਰਾਨ ਹੀ ਇੱਕ ਬਹੁਤ ਦੁਖਦਾਈ ਘਟਨਾ ਵਾਪਰ ਜਾਂਦੀ ਆ, ਜਿਹਦੇ ਵਿੱਚ ਛੋਟਾ ਜਿਹਾ ਬੱਚਾ 13 ਕੁ ਸਾਲ ਦਾ ਜੋਬਨਦੀਪ ਸਿੰਘ ਜਿਹੜਾ ਉਹ ਸਾਡੇ ਵਿਚਕਾਰ ਨਹੀਂ ਰਹਿੰਦਾ। ਪਰ ਅਸੀਂ ਕੁਦਰਤ ਦੇ ਅੱਗੇ ਜ਼ੋਰ ਤਾਂ ਨਹੀਂ ਚੱਲਦਾ, ਪਰ ਸਾਨੂੰ ਇਸ ਪਰਿਵਾਰ ਦੀ ਮਾਲੀ ਮਦਦ ਲਈ ਜ਼ਰੂਰ ਜਿਹੜੀਆਂ ਕੋਸ਼ਿਸ਼ ਕਰਨੀ ਚਾਹੀਦੀ ਆ ਤਾਂ ਕਿ ਇਹ ਜਿਹੜਾ ਪਰਿਵਾਰ ਆ ਛੋਟੇ ਬੱਚੇ ਨੂੰ ਚੰਗਾ ਪੜ੍ਹਾ ਲਿਖਾ ਸਕੇ। ਤੇ ਬੇਸ਼ੱਕ ਅਸੀਂ ਜੋਬਨਦੀਪ ਨੂੰ ਵਾਪਸ ਨਹੀਂ ਲਿਆ ਸਕਦੇ, ਪਰ ਅਸੀਂ ਇਸ ਬੱਚੇ ਦੀ ਮਦਦ ਕਰ ਸਕਦੇ ਹਾਂ। ਇਸ ਬੱਚੇ ਨੂੰ ਜਿਹੜਾ ਹੈਗਾ ਚੰਗਾ ਪੜ੍ਹਾਈ ਲਿਖਾਈ ਦਾ ਜਿਹੜਾ ਪ੍ਰਬੰਧ ਕਰ ਸਕਦੇ ਹਾਂ ਤਾਂ ਜੋ ਇਹ ਪੜ੍ਹ ਲਿਖ ਕੇ ਮਾਪਿਆਂ ਦਾ ਸਹਾਰਾ ਬਣ ਸਕੇ।